ਹਾਂ, ਉਹ ਸ਼ਰਤ ਲੱਗੀ ਸੀ ਵਕੀਲ ਦੀ ਤੇ ਸਾਹੂਕਾਰ ਦੀ ਵੀ, ਮਤਲਬ ਕਿ ਜਿਹੜਾ ਵਕੀਲ ਸੀਗਾ ਉਹ ਕਹਿੰਦਾ ਵੀ ਉਮਰ ਕੈਦ ਚੰਗੀ ਹੈ, ਸਾਹੂਕਾਰ ਕਹਿੰਦਾ ਨਹੀਂ ਯਾਰ ਮੌਤ ਚੰਗੀ, ਵਕੀਲ ਕਹਿੰਦਾ ਨਾ ਉਮਰ ਕੈਦ ਚੰਗੀ। ਉਹਨਾਂ ਨੇ ਸ਼ਰਤ ਲਾ ਲਈ ਵੀ ਐਂ ਕਰਕੇ ਵੀ ਇੰਨੇ ਪੈਸੇ ਜੇ ਤਾਂ ਤੇਰੇ ਆ, ਜੇ ਤੂੰ ਹਾਰ ਗਿਆ ਮੇਰੇ ਆ। ਸ਼ਰਤ ਲਾ ਲਈ ਵੀ ਵਕੀਲ ਨੂੰ ਕਹਿੰਦਾ ਵੀ ਤੈਨੂੰ ਹੁਣ ਮੈਂ ਉਮਰ ਕੈਦ ਮੰਨ ਲਾ ਵੀਹ ਸਾਲ ਹੈ, ਪੰਦਰਾਂ ਸਾਲ ਤੈਨੂੰ ਅੰਦਰ ਰੱਖੂੰਗਾ ਵੀ ਸੁੱਟੀਆਂ ਸਾਟੀਆਂ ਕੱਟ ਕੇ। ਉਹਨਾਂ ਨੇ ਇੱਕ ਜੇਲ੍ਹ ਬਣਾ ਲਈ ਆਪਦੀ, ਵਕੀਲ ਤਾੜਤਾ ਉਹਦੇ। ਵਕੀਲ ਨੂੰ ਕਹਿੰਦਾ ਵੀ ਇੱਕ ਤਾਂ ਤੈਨੂੰ ਫੋਨ ਦੀ ਖੁੱਲੀ ਛੁੱਟੀ ਹੈ ਵੀ ਆਪਦੀ ਜਿਹੜੀ ਕਿਤਾਬ ਦੀ ਪੜ੍ਹ ਸਕਦਾ, ਇੱਕ ਸਿਗਰਟ ਪੀ ਸਕਦਾ, ਠੀਕ ਹੈ, ਤੇ ਵੀ ਹੋਰ ਨਹੀਂ। ਉਹ ਕਹਿੰਦਾ ਵੀ ਠੀਕ। ਵਕੀਲ ਨੇ ਮਰ ਮਰ ਕੇ ਕੱਟਿਆ ਸਾਲ, ਉਹਨੂੰ ਵੀ ਲੱਗ ਗਿਆ ਪਤਾ ਵੀ ਨਹੀਂ ਕੱਟਦਾ ਇਹ। ਸਾਲ ਕੱਟ ਕੇ ਉਹ ਕਹਿੰਦੇ ਕਿਤਾਬਾਂ ਪੜ੍ਹਨ ਲੱਗ ਗਿਆ, ਉਹਨੂੰ ਗਿਆਨ ਹੋ ਗਿਆ, ਮਤਲਬ ਗਿਆਨ ਇੰਨਾ ਕੁ ਹੋ ਗਿਆ, ਰੱਬ ਨੂੰ ਪਾ ਲਿਆ ਉਹਨੇ ਬੈਠੇ ਨੇ ਹਨੇਰੇ 'ਚ। ਜਦੋਂ ਰੱਬ ਪਾ ਲਿਆ ਉਹਨੇ ਬਾਈ ਜੀ, ਉਹ ਪੂਰੇ ਪੰਦਰਾਂ ਸਾਲ ਹੋ ਗਏ, ਇੱਕ ਦਿਨ ਘੱਟ। ਤੇ ਸਾਹੂਕਾਰ ਨੇ ਆਖਿਆ ਯਾਰ ਇਹ ਤਾਂ ਕੱਲ ਨੂੰ ਸਾਰਾ ਕੁਝ ਹੀ ਲੈ ਜੂਗਾ, ਵੀ ਆਪਾਂ ਇਹਨੂੰ ਝਟਕਾ ਦਿੰਨੇ ਆ। ਉਹਨੇ ਚੌਂਕੀਦਾਰ ਨੂੰ ਭੇਜਿਆ, ਕਹਿੰਦਾ ਜਾ ਫਲਾਨਾ ਕੰਮ ਕਰਕੇ ਆ ਜਿਹੜਾ ਪਹਿਰੇ ਤੇ ਖੜਾਇਆ। ਉਹਨੇ ਕਿਹਾ ਜੇ ਮਾਰਤਾ ਚੌਂਕੀਦਾਰ ਜਿੰਮੇ ਲੱਗੂ। ਉਹ ਜੋ ਗਿਆ ਅੰਦਰ, ਉਹ ਅੱਖਾਂ ਮੀਚ ਕੇ ਭਗਤੀ ਤੇ ਬੈਠਾ ਤੇ ਕੋਲੇ ਕੁਛ ਲਿਖਿਆ ਵਾ ਉਹਦਾ ਪੇਪਰ ਤੇ, ਉਹ ਮਾਰ ਤੈਨੂੰ ਦੇਣਾ ਹੀ ਆ ਤਾਂ ਪੜ੍ਹ ਲਾ। ਜਦੋਂ ਉਹਨੇ ਪੇਪਰ ਤੇ ਦੇਖਿਆ, ਉਹਨੇ ਲਿਖਿਆ ਵੀ ਮੇਰੇ ਦੋਸਤ, ਵੀ ਜੇ ਤੂੰ ਮੈਨੂੰ ਆ ਨਾ ਤਾੜਦਾ ਤੇ ਮੇਰੀਆਂ ਅੱਖਾਂ ਨਹੀਂ ਖੁੱਲਣੀਆਂ ਸੀ, ਵੀ ਅੱਜ ਮੈਂ ਭੱਜੂਗਾ ਰਾਤ ਨੂੰ, ਮੈਂ ਆਏ ਨਾ ਕਹੀਂ ਵੀ ਹਾਰ ਗਿਆ, ਸਿਰਫ ਮੈਂ ਭੱਜ ਰਿਹਾ ਕਿ ਤੇਰੀ ਦੌਲਤ ਨਹੀਂ ਚਾਹੀਦੀ ਮੈਨੂੰ, ਤਾਂ ਭੱਜ ਰਿਹਾ ਵੀ ਨਹੀਂ ਮੈਂ ਪੰਦਰਾਂ ਸਾਲ ਤਾਂ ਪੂਰੇ ਕਰਤੇ, ਮੈਂ ਸਿਰਫ ਰਾਤ ਨੂੰ ਅੱਜ ਨਿਕਲ ਜਾਣਾ ਤੇ ਸਿਰਫ ਤੇਰੇ ਨਾਲ ਮੇਰਾ ਪਿਆਰ ਆ, ਤੂੰ ਮੈਨੂੰ ਰੱਬ ਮਿਲਾ, ਮੈਨੂੰ ਤੇਰੀ ਦੌਲਤ ਨਹੀਂ ਚਾਹੀਦੀ। ਉਹਨੇ ਚਿੱਠੀ ਉੱਥੇ ਹੀ ਰੱਖੀ, ਬਾਹਰ ਆ ਗਿਆ। ਉਹਨੇ ਕਿਹਾ ਯਾਰ ਊਂ ਹੀ ਮਾਰਤਾ ਸੀ ਮੈਂ ਤਾਂ, ਹੈਂ, ਵੀ ਇਹਨੂੰ ਰੱਬ ਮਿਲ ਗਿਆ ਅੰਦਰ ਬੈਠੇ ਨੂੰ। ਉਹ ਮੁੜ ਕੇ ਨਿਕਲ ਗਿਆ, ਚੌਂਕੀਦਾਰ ਭੱਜਿਆ, ਕਹਿੰਦਾ ਜੀ ਉਹ ਭੱਜ ਗਿਆ ਜੀ, ਕਹਿੰਦਾ ਫਰਾਰ ਹੋ ਗਿਆ ਵਕੀਲ ਆਪਣਾ ਕੈਦੀ। ਤੇ ਉਹ ਸਾਹੂਕਾਰ ਭੱਜਿਆ, ਉਹਨੇ ਜਾ ਕੇ ਚਿੱਠੀ ਆਪਦੇ ਕਬਜ਼ੇ 'ਚ ਲੈ ਲਈ। ਉਹਨੂੰ ਤੁਹਾਨੂੰ ਪਤਾ ਸੀ ਵੀ ਉਹਦੇ ਕਹਿਣਾ ਵੀ ਰੱਬ ਵੀ ਕਹਿੰਦੇ ਉੱਥੇ ਹੀ ਮਿਲਦਾ ਜਿੱਥੇ ਸ਼ਾਂਤੀ ਹੈ। ਜੇ ਉਹਨੂੰ ਅੰਦਰ ਤਾੜਿਆ, ਕਿਤਾਬਾਂ ਦਿੱਤੀਆਂ, ਕਿਤਾਬਾਂ 'ਚੋਂ ਨੌਲੇਜ ਮਿਲੀ ਤਾਂ ਰੱਬ ਪਾ ਲਿਆ। ਜਾਂ ਦੁਖੀ, ਜਿਵੇਂ ਮੈਂ ਹੁਣ ਦੁਖੀ ਸੀ ਮੈਨੂੰ ਮਿਲ ਗਿਆ। ਸੁਖੀ ਬੰਦਾ ਰੱਬ ਨਹੀਂ ਪਾ ਸਕਦਾ।